ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜੇ ਤੁਹਾਨੂੰ ਤੁਸੀਂ ਡੇਲੀ ਹਨਾ ਦੇਖ ਰਹੇ ਹੋਗੇ ਉਹਨਾਂ ਨੂੰ ਤਾਂ ਪਤਾ ਹੈਗਾ, ਜਿਨ੍ਹਾਂ ਨੇ ਅਜੇ ਤੱਕ ਸਾਨੂੰ insta ਤੇ ਫੋਲੋ ਨਹੀਂ ਕੀਤਾ, sandhuboutique_kotduna ਨਾਮ ਤੋਂ ਸਾਡੀ insta ID ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਵਰਕ ਵਾਲੇ ਆਪਾਂ ਵਧੀਆ ਹਨਾ ਸੂਟ ਲੈ ਕੇ ਆਏ ਹੈਗੇ, ਲਾਈਨਾਂ ਵਾਲੇ ਉੱਪਰ ਵਰਕ ਡਿਜ਼ਾਈਨਰ ਸੂਟ ਲੈ ਕੇ ਆਏ, ਮਤਲਬ ਵਰਕ ਵਾਲੇ। ਤੁਸੀਂ ਉਹਨਾਂ ਵਿੱਚ ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਾਰੇ ਸੂਟ ਇਸ ਟਾਈਮ ਆਪਣੇ ਕੋਲ ਤਿਆਰ ਹੈਗੇ ਨੇ, ਉਹਨਾਂ ਵਿੱਚ ਜੋ ਤੁਹਾਨੂੰ ਪਸੰਦ ਹੋਇਆ ਤੁਸੀਂ ਉਹੀ ਆਪਣਾ ਜਿਹੜਾ ਸੂਟ ਆ ਲੈ ਸਕਦੇ ਹੋਗੇ, ਆਪਣਾ ਖਰੀਦ ਸਕਦੇ ਹੋਗੇ। ਤੇ ਆਪਾਂ ਤੁਹਾਨੂੰ ਦਿਖਾਉਣਾ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ ਪਹਿਲਾ, ਦੇਖੋ ਇਹ ਆਪਾਂ ਨੂੰ ਜਿਹੜੀ ਫੈਬਰਿਕ ਹੈਗੀ ਇਹ ਰਾਮਟੈਕਸ ਕਾਟਨ ਹੀ ਆਪਾਂ ਇਹਨੂੰ ਕਹਿਣੇ ਹੁੰਦੇ ਆ। ਇਹ ਲਾਈਨਾਂ ਵਾਲੀ ਫੈਬਰਿਕ ਆਉਂਦੀ ਹੈਗੀ, ਵਧੀਆ ਗਰਮੀਆਂ ਵਾਲਾ ਫੈਬਰਿਕ ਆ ਤੇ ਇਹਨੂੰ ਆਪਾਂ ਵਿਦਆਊਟ ਲਾਈਨਿੰਗ ਹੀ ਸਟਿਚ ਕਰਾਂਗੇ। ਦੇਖੋ ਇਹ ਆਪਾਂ ਮੈਚਿੰਗ ਸੂਟ ਲੈ ਕੇ ਆਏ ਆ ਤੁਹਾਡੇ ਲਈ, ਲਾਈਨਾਂ ਵਾਲਾ ਫੈਬਰਿਕ ਆ। ਦੇਖੋ ਇਦਾਂ ਇਹਦੇ ਆਪਾਂ ਮਸ਼ੀਨ ਵਰਕ ਦੇ ਨਾਲ ਦੇਖੋ ਇਹ ਤਿਆਰ ਕਰਵਾਏ ਨੇ ਇਹਦਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਖੂਬਸੂਰਤ ਸੂਟ ਹੈਗਾ। ਨਾਲ ਇਹਦੇ ਤੁਹਾਨੂੰ ਦੇਖੋ ਮਿਲੂਗੀ ਵਾਈਟ ਕਲਰ ਦੀ, ਆਫ ਵਾਈਟ ਕਲਰ ਦੀ ਬਾਟਮ, ਆਫ ਵਾਈਟ colour the bottom ਆ ਤੇ ਸ਼ਰਟ ਤੇ ਆਪਾਂ ਨੇ ਵਰਕ ਕਰਵਾਇਆ ਹੈਗਾ। ਦੇਖੋ ਆਪਾਂ ਬਾਟਮਾਂ ਤੇ ਵਰਕ ਇਸ ਲਈ ਨਹੀਂ ਕਰਵਾਇਆ ਹੈਗਾ, ਜੋ ਵੀ ਕਸਟਮਰ ਕਹੂਗਾ ਸਾਨੂੰ ਇਹਨਾਂ ਨਾਲ ਵੀ ਬਾਟਮ ਤੇ ਵਰਕ ਕਰਵਾ ਕੇ ਦੇ ਦਿਓ, ਨਾਲ ਸੂਟ ਸਿਲੈਕਟ ਕਰਕੇ ਆਪਾਂ ਉਹਦੇ ਕਰਵਾ ਵੀ ਦੇਵਾਂਗੇ ਜਿਹਨੇ ਕਰਵਾਉਣਾ ਹੋਇਆ। ਇਸ ਲਈ ਨਹੀਂ ਕਰਵਾਇਆ ਕਿਉਂਕਿ ਸਾਰੇ ਕਸਟਮਰ ਇਦਾਂ ਦੇ ਨਹੀਂ ਹੁੰਦੇ ਵੀ ਜਿਹੜੇ ਬਾਟਮ ਵਾਲਾ ਵਰਕ ਪਸੰਦ ਕਰਦੇ ਹੋਣ, ਤਾਂ ਕਰਕੇ ਆਪਾਂ ਨੇ ਇਹ ਉਦਾਂ ਦੇ ਸੂਟ ਤਿਆਰ ਕਰੇ ਨੇ ਜਿਹੜੇ ਸਾਰੇ ਹੀ ਮਤਲਬ ਵੀਅਰ ਕਰ ਸਕਣ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਕਲਰ ਹੈਗਾ, ਲਾਈਨਾਂ ਵਾਲੀ ਫੈਬਰਿਕ ਆਫ ਵਾਈਟ ਕਲਰ ਦੀ, ਨਾਲ ਇਹਦੇ ਬਾਟਮ ਆ, ਬਹੁਤ ਜ਼ਿਆਦਾ ਸੋਹਣਾ ਆਪਣਾ ਮਸ਼ੀਨ ਵਰਕ ਦਾ ਸੂਟ ਤਿਆਰ ਹੋਇਆਗਾ। ਨਾਲ ਦੇਖੋ ਇਹਦਾ ਦੁਪੱਟਾ ਤੁਹਾਨੂੰ ਦਿਖਾਉਣਾ ਹੈਗੇ, ਪਿਓਰ ਦਾ ਦੁਪੱਟਾ ਆਪਾਂ ਨੇ ਦੇਖੋ ਇਹਦੇ ਡਾਈ ਕਰਵਾਇਆ ਹੈਗਾ ਨਾਲ। ਕਿੰਨੀ ਸੋਹਣੀ ਲੁੱਕ ਲੱਗ ਰਹੀ ਹੈ ਦੁਪੱਟੇ ਦੇ ਨਾਲ। ਦੇਖੋ ਸਾਰਾ ਕੰਪਿਊਟਰ ਡਾਈ ਵਾਲੇ ਆਪਾਂ ਦੁਪੱਟੇ ਕਰਵਾਏ ਨੇਗੇ ਸਾਰੇ। ਕਿੰਨਾ ਜ਼ਿਆਦਾ ਸੋਹਣਾ ਆਪਣਾ ਦੇਖੋ ਦੁਪੱਟੇ ਨਾਲ ਦੇਖੋ ਸੂਟ ਇਹ ਤਿਆਰ ਹੋਇਆਗਾ, ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਸੂਟ ਲੱਗ ਰਿਹਾ ਹੈਗਾ। ਇਸ ਤਰ੍ਹਾਂ ਤੁਸੀਂ ਆਪਣਾ ਸਾਰਾ ਸੂਟ ਜਿਵੇਂ ਤੁਹਾਨੂੰ ਪਸੰਦ ਆ ਹਨਾ। ਹਾਂਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਦੇਖੋ ਇਹ 2500 ਤੋਂ ਲੈ ਕੇ 3000 ਦੇ ਵਿੱਚ ਸਾਰੇ ਸੂਟ ਇਹ ਤਿਆਰ ਹੁੰਦੇ ਨੇਗੇ, ਕਿਉਂਕਿ ਬਸ ਫਰਕ ਇੰਨਾ ਕੁ ਪੈ ਜਾਂਦਾ, ਫੈਬਰਿਕ ਇਹਨਾਂ ਦੀ ਸੇਮ ਹੀ ਹੈ। ਦੇਖੋ ਵਰਕ ਦਾ ਹੀ ਹੋਇਆ ਨਾ, ਕਿਸੇ ਤੇ ਵੱਧ ਵਰਕ ਹੁੰਦਾ, ਕਿਸੇ ਤੇ ਘੱਟ ਹੁੰਦਾ, ਉਸੇ ਨਾਲ ਹੀ ਬਸ 100-200 ਦਾ ਇੱਧਰ ਉੱਧਰ ਹੋ ਜਾਂਦਾ ਹੈਗਾ, ਹੋਰ ਕੋਈ ਗੱਲ ਨਹੀਂ। ਫੈਬਰਿਕ ਇਹਨਾਂ ਦੀ ਸੇਮ ਆਗੀ ਦੇਖੋ ਸਾਰਿਆਂ ਦੀ। ਤੇ ਬਾਕੀ ਡਾਈ ਕਿਸੇ ਦੀ ਦੁਪੱਟੇ ਦੀ ਕਿਸੇ ਦੀ ਜ਼ਿਆਦਾ ਪੈ ਜਾਂਦੀ ਹੈ ਆਪਾਂ ਨੂੰ ਥੋੜੀ ਜਿਹੀ, ਕਿਸੇ ਦੀ ਘੱਟ ਪੈ ਜਾਂਦੀ ਹੈ, ਕਿਸੇ ਤੇ ਜ਼ਿਆਦਾ ਕੀਤੀ ਹੁੰਦੀ, ਕਿਸੇ ਤੇ ਘੱਟ ਹੁੰਦੀ ਹੈ, ਬਸ ਇਹੀ ਆਪਾਂ ਨੂੰ ਥੋੜਾ ਜਿਹਾ ਹੋ ਜਾਂਦਾ ਹੈਗਾ। ਤੇ ਜਿਵੇਂ ਤੁਹਾਨੂੰ ਕੋਈ ਸੂਟ ਪਸੰਦ ਹੋਇਆ, ਉਸੇ ਅਕੋਰਡਿੰਗ ਤੁਸੀਂ ਆਪਣਾ ਸਿਲੈਕਟ ਕਰਕੇ ਉਹੀ ਸੂਟ ਲੈ ਸਕਦੇ ਹੋ। ਇਹ ਵੀ ਆਪਣਾ ਬਹੁਤ ਜ਼ਿਆਦਾ ਸੋਹਣਾ ਸੂਟ ਤਿਆਰ ਹੋਇਆ ਹੈਗਾ। ਜਿਹੜਾ ਨੈਕਸਟ ਆ ਦੇਖੋ, ਇਹ ਆਪਣੀ ਮਸਟਰਡ ਕਲਰ ਦੀ ਹੈਗੀ। ਇਹ ਵੀ ਆਪਣਾ ਇਦਾਂ ਲਾਈਨਾਂ ਵਾਲਾ ਹੀ ਫੈਬਰਿਕ ਹੈਗਾ। ਦੇਖੋ, ਇਦਾਂ ਲਾਈਨਾਂ ਵਾਲਾ ਹੀ ਮਸਟਰਡ ਕਲਰ ਹੈਗਾ। ਸਾਰੇ ਆਪਣੇ ਗਰਮੀਆਂ ਵਾਲੇ ਆਪਾਂ ਕਲਰ ਹੀ ਲਏ ਨੇਗੇ। ਦੇਖੋ, ਕੋਈ ਇਦਾਂ ਦਾ ਕਲਰ ਨਹੀਂ ਹੈਗਾ ਜਿਹੜਾ ਵੀ ਐਵੇਂ ਅੱਖਾਂ 'ਚ ਵੱਜਣ ਵਾਲਾ ਗਾ। ਦੇਖੋ, ਇਹ ਤੇ ਵੀ ਕਿੰਨਾ ਸੋਹਣਾ ਵਰਕ ਹੋਇਆ ਹੈਗਾ। ਇੱਦਾਂ ਦੇਖੋ, ਦੋ ਫਲਾਰ ਨੇ ਜਿਹੜੇ ਘੇਰੇ ਦੇ ਉੱਪਰ ਬਣੇ ਹੋਏ ਨੇ, ਬਾਕੀ ਦੇਖੋ ਪੱਤੇ ਜਿਹੇ ਬਣੇ ਹੋਏ ਨੇ ਸਾਰੀ ਸ਼ਰਟ ਦੇ। ਇੱਧਰ ਆ ਗਿਆ ਜੀ ਬਾਂਹ ਦਾ ਵਰਕ, ਤੇ ਨਾਲ ਦੇਖੋ ਉਦਾਂ ਹੀ ਆਪਾਂ ਨੂੰ ਇਹਦੇ ਆਫ ਵਾਈਟ ਕਲਰ ਦੀ ਬਾਟਮ ਮਿਲੂਗੀ। ਆਫ ਵਾਈਟ ਕਲਰ the bottom ਆ ਗਈ ਤੇ ਨਾਲ ਦੇਖੋ ਦੁਪੱਟਾ ਆਪਾਂ ਨੇ ਕੰਪਿਊਟਰ ਡਾਈ ਕੀਤਾ ਹੋਇਆ ਹੈਗਾ, ਸਾਰਾ ਇਹ ਟਾਈ ਡਾਈ ਕੀਤਾ ਹੋਇਆ ਹੈਗਾ। ਦੇਖੋ, ਇਦਾਂ ਲਹਿਰੀਆ ਪਾ ਕੇ ਆਪਾਂ ਨੇ ਇਦਾਂ ਫਾਟੇ ਜਿਹੇ ਪਾ ਕੇ ਟਾਈ ਡਾਈ ਕਰਿਆ ਹੋਇਆ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਦੇਖੋ ਸੂਟ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਸੇਮ ਟੂ ਸੇਮ ਸੂਟ ਜਿਹੜਾ ਲੈ ਸਕਦੇ ਹੋਗੇ, ਮਸ਼ੀਨ ਵਰਕ ਦੇ ਨਾਲ ਆਪਣਾ ਤਿਆਰ ਹੈਗਾ। ਪਿਓਰ ਦੇ ਦੁਪੱਟੇ ਆਪਣਾ ਨਾਲ ਦੇਖੋ ਇਦਾਂ ਡਾਈ ਕਰਵਾਏ ਹੋਏ ਨੇਗੇ। ਸਾਰਾ ਆਪਣਾ ਵਧੀਆ ਰਾਮਟੈਕਸ ਕਾਟਨ ਦਾ ਵਿਦਆਊਟ ਲਾਈਨਿੰਗ ਬਣਨ ਵਾਲਾ ਫੈਬਰਿਕ ਆ। ਅਗਰ ਤੁਹਾਨੂੰ ਇਹ ਕਲਰ ਪਸੰਦ ਆ ਤਾਂ ਆਪਣਾ ਇਹ ਕਲਰ ਲੈ ਸਕਦੇ ਹੋ ਤੁਸੀਂ। ਹਾਂ, ਜਿਹੜਾ ਨੈਕਸਟ ਕਲਰ ਹੈਗਾ ਆਪਣਾ, ਉਹ ਵਾਲਾ ਆਪਣਾ ਹੈਗਾ ਪਰਪਲ ਕਲਰ। ਦੇਖੋ, ਇਹ ਵੀ ਆਪਣੀ ਲਾਈਨਾਂ ਵਾਲੀ ਫੈਬਰਿਕ ਹੈਗੀ, ਪਰਪਲ ਕਲਰ ਹੈਗਾ। ਦੇਖੋ, ਸਾਰਿਆਂ ਦੇ ਵਰਕ ਅਲੱਗ-ਅਲੱਗ ਨੇ, ਫੈਬਰਿਕ ਆਪਣੀ ਸੇਮ ਹੈਗੀ, ਫੈਬਰਿਕ ਮੈਚਿੰਗ ਸਾਰੀ ਸੇਮ ਹੈਗੀ ਤੇ ਵਰਕ ਆਪਾਂ ਨੇ ਅਲੱਗ-ਅਲੱਗ ਕੀਤੇ ਹੋਏ ਨੇ। ਦੇਖੋ, ਇਹਦਾ ਫੈਬਰਿਕ ਤੁਹਾਨੂੰ ਵਧੀਆ ਮਿਲੂਗਾ, ਪੂਰਾ ਕੁਆਲਿਟੀ ਵਾਲਾ, ਤੇ ਐਦਾਂ ਦਾ ਨਹੀਂ ਕੋਈ ਗੱਲ ਹੋਣੀ ਵੀ ਆਪਾਂ ਤੁਹਾਨੂੰ ਘਟੀਆ ਕੁਆਲਿਟੀ ਦਾ ਫੈਬਰਿਕ ਦੇਵਾਂਗੇ। ਦੇਖੋ, ਮਸ਼ੀਨ ਵਰਕ ਨਾਲ ਦੇਖੋ ਤਿਆਰ ਆ। ਦੋ ਵੱਡੇ ਫਲਾਰ ਇਦਾਂ ਆ ਗਏ ਘੇਰੇ ਦੇ ਉੱਪਰ, ਬਾਕੀ ਇਦਾਂ ਬੂਟੀਆਂ ਆ ਗਈਆਂ। ਇਧਰ ਦੇਖੋ, ਬਾਜੂ ਦਾ ਵਰਕ ਕਿੰਨਾ ਸੋਹਣਾ ਹੋਇਆ ਹੈਗਾ। ਆਹ ਵਾਲਾ ਬਾਂਹ ਦੇ ਉੱਪਰ ਵਰਕ ਆ ਗਿਆ। ਸਾਰੀਆਂ ਦੇ ਤੁਹਾਨੂੰ ਬਾਂਹ ਦੇ ਉੱਪਰ ਵਰਕ ਜ਼ਰੂਰ ਮਿਲਣਗੇ, ਕਿਉਂਕਿ ਅੱਧੇ ਕਸਟਮਰ ਸਾਨੂੰ ਇਦਾਂ ਹੀ ਪੁੱਛੀ ਜਾਂਦੇ ਰਹਿੰਦੇ ਨੇ ਹਨਾ ਵੀ ਬਾਂਹ ਦੇ ਉੱਪਰ ਵਰਕ ਕੀਤਾ ਹੋਇਆ। ਸਾਡੇ ਕਿਸੇ ਵੀ ਸੂਟ, ਕੋਈ ਵੀ ਸੂਟ ਐਦਾਂ ਦਾ ਨਹੀਂ ਹੁੰਦਾ ਜਿਹਦੀ ਬਾਂਹ ਦੇ ਉੱਪਰ ਵਰਕ ਨਾ ਹੋਵੇ। ਹਰ ਇੱਕ ਦੇ ਆਪਾਂ ਕਰਵਾਉਣਾ ਹੀ ਕਰਵਾਉਣਾਗਾ ਵਰਕ। ਬਾਂਹ ਦੇ ਉੱਪਰ ਵਰਕ ਸਾਰੇ ਸੂਟਾਂ ਦੇ ਹੁੰਦੇ ਨੇ। ਦੇਖੋ, ਨਾਲ ਉਦਾਂ ਹੀ ਆਪਾਂ ਨੂੰ ਮੈਚਿੰਗ ਦੇਖੋ ਬਾਟਮ ਮਿਲੂਗੀ ਇਹਦੇ। ਇਹ ਵਾਲੀ ਆਫ ਵਾਈਟ ਕਲਰ ਦੇ ਨਾਲ ਬਾਟਮ ਆ ਗਈ। ਜੇ ਕਿਸੇ ਨੇ ਹੁਣ ਇਹ ਸੂਟ ਲੈਣਾ ਹੋਇਆ ਹਨਾ, ਵੀ ਮਤਲਬ ਤੁਹਾਨੂੰ ਬਾਟਮ ਦਾ ਵਰਕ ਚਾਹੀਦਾ ਹੋਇਆ ਤਾਂ ਸਾਨੂੰ ਦੱਸ ਦਿਓ, ਅਸੀਂ ਤੁਹਾਨੂੰ ਬਾਟਮ ਦਾ ਵਰਕ ਨਾਲ ਕਰਵਾ ਕੇ ਦੇ ਦਾਂਗੇ। ਕਰਵਾਏ ਅਸੀਂ ਤਾਂ ਨਹੀਂ ਹੈਗੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਰੇ ਕਸਟਮਰ ਬਾਟਮ ਦਾ ਵਰਕ ਨਹੀਂ ਪਸੰਦ ਕਰਦੇ ਹੈਗੇ। ਨਾਲ ਦੇਖੋ ਪਿਓਰ ਦਾ ਦੁਪੱਟਾ ਆਪਣੇ ਉਦਾਂ ਹੀ ਦੇਖੋ ਡਾਈ ਹੋਇਆ ਹੈਗਾ, ਸਾਰੇ ਸੇਮ ਦੁਪੱਟੇ ਡਾਈ ਹੋਏ ਹੋਏ ਨੇ। ਦੇਖੋ, ਇਹ ਜਿਵੇਂ ਪਹਿਲਾਂ ਦੁਪੱਟੇ ਤੁਹਾਨੂੰ ਦਿਖਾਏ ਨੇ ਸਾਰੇ, ਉਦਾਂ ਹੀ ਇਹ ਡਾਈ ਹੋਇਆ ਹੈਗਾ ਸਾਰਾ। ਕੰਪਿਊਟਰ ਡਾਈ ਦੇ ਦੇਖੋ ਆਪਣੇ ਦੁਪੱਟੇ ਨੇਗੇ, ਬਹੁਤ ਹੀ ਜ਼ਿਆਦਾ ਸੋਹਣੇ ਦੇਖੋ ਆਪਣੇ ਸੂਟ ਬਣ ਕੇ ਤਿਆਰ ਹੋਏ ਨੇਗੇ ਗਰਮੀਆਂ ਵਾਲੇ। ਅਗਰ ਤੁਹਾਨੂੰ ਇਹ ਵਾਲਾ ਕਲਰ ਪਸੰਦ ਆ ਤਾਂ ਤੁਸੀਂ ਆਪਣਾ ਇਹ ਸੂਟ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਆਪਣਾ ਪੀਚ ਜਿਹਾ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਇਹ। ਸਾਰੇ ਕਲਰ ਬਹੁਤ ਸੋਹਣੇ ਨੇਗੇ, ਬਾਕੀ ਜਿਹੜਾ ਜਿਹਦੇ ਕੋਲ ਨਾ ਹੋਇਆ, ਜਿਹੜੀ ਭੈਣ ਕੋਲ ਜਿਹੜਾ ਕਲਰ, ਤੁਸੀਂ ਉਹ ਲੈ ਸਕਦੇ ਹੋਗੇ ਹਨਾ ਆਪਣਾ।
ਸਾਰੇ ਮਸ਼ੀਨ ਵਰਕ, ਸਾਰਿਆਂ ਦੇ ਵਰਕ ਅਲੱਗ-ਅਲੱਗ ਨੇਗੇ। ਜਿਹੜਾ ਵਰਕ ਤੁਹਾਨੂੰ ਪਸੰਦ ਹੋਇਆ ਤੁਸੀਂ ਉਹੀ ਲੈ ਸਕਦੇ ਹੋ। ਦੇਖੋ ਇਹ ਵਰਕ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ ਆਪਣਾ, ਵਧੀਆ। ਤੇ ਇਹ ਜਰੀ ਨਾਲ ਦੇਖੋ ਇਦਾਂ ਜਿਹੜਾ ਹੈਗਾ ਚਾਕ ਦੇ ਉੱਪਰ ਵਰਕ ਹੈਗਾ, ਫਿਰ ਐਦਾਂ ਡਿਜ਼ਾਈਨਿੰਗ ਕੀਤੀ ਹੋਈ ਹੈਗੀ। ਫਿਰ ਐਦਾਂ ਆਹ ਜਿਹੜੇ ਫਲਾਰ ਨੇਗੇ ਹਿੱਪ ਦੇ ਉੱਪਰ ਆ ਜਾਣਗੇ, ਆਹ ਹਿੱਪ ਦੇ ਉੱਪਰ ਫਲਾਰ ਆਉਣਗੇ। ਇੱਧਰ ਆ ਗਿਆ ਇਹਦੀ ਬਾਜੂ ਦਾ ਵਰਕ, ਇੱਧਰ ਬਾਂਹ ਦਾ ਵਰਕ ਆ ਗਿਆ, ਨਾਲ ਸੇਮ ਉਦਾਂ ਹੀ ਇਹਦੇ ਦੇਖੋ ਆਫ ਵਾਈਟ ਕਲਰ the bottom ਤੇ ਨਾਲ ਦੇਖੋ ਉਵੇਂ ਆਪਣਾ ਦੁਪੱਟਾ ਡਾਈ ਹੋਇਆ ਹੋਇਆ ਹੈਗਾ। ਪਿਓਰ ਦੇ ਦੁਪੱਟੇ ਡਾਈ ਹੋਏ ਹੋਏ ਨੇਗੇ ਆਪਣੇ ਸਾਰੇ ਨਾਲ। ਦੇਖੋ ਇਹਦਾ ਆਪਣਾ ਦੁਪੱਟਾ ਡਾਈ ਹੋਇਆ ਹੈਗਾ। ਅਗਰ ਤੁਹਾਨੂੰ ਇਹ ਵਾਲਾ ਕਲਰ ਪਸੰਦ ਆ, ਇਹ ਵਾਲਾ ਵਰਕ ਪਸੰਦ ਹੈਗਾ, ਤਾਂ ਤੁਸੀਂ ਆਪਣਾ ਇਹ ਸੂਟ ਲੈ ਸਕਦੇ ਹੋ। ਸਾਰਿਆਂ ਦੇ ਦੇਖੋ ਫੈਬਰਿਕ ਸੇਮ ਹੈਗੀ ਤੇ ਵਰਕ ਸਾਰਿਆਂ ਦੇ ਅਲੱਗ-ਅਲੱਗ ਨੇ। ਜਿਹੜਾ ਤੁਹਾਨੂੰ ਕਲਰ ਤੇ ਵਰਕ ਪਸੰਦ ਹੋਇਆ ਤੁਸੀਂ ਉਹੀ ਆਪਣਾ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਸੂਟ ਹੈਗਾ ਆਪਣਾ, ਇਹ ਆਪਣਾ ਬਲੈਕ ਕਲਰ ਦਾ ਸੂਟ ਹੈਗਾ। ਬਲੈਕ ਕਲਰ ਦਾ ਸੂਟ ਆ ਤੇ ਆਪਣੀ ਕੈਮਰਿਕ ਦੀ ਇਹਦੀ ਫੈਬਰਿਕ ਹੈਗੀ। ਦੇਖੋ ਕੈਮਰਿਕ ਦੀ ਫੈਬਰਿਕ ਆ ਤੇ ਬਲੈਕ ਕਲਰ ਹੈਗਾ। ਇਹ ਆਰੀ ਵਰਕ ਦਾ ਸੂਟ ਹੈਗਾ ਆਪਣਾ, ਇਹ ਆਰੀ ਨਾਲ ਵਰਕ ਹੋਇਆ ਹੈਗਾ ਸਾਰਾ, ਥ੍ਰੈਡ ਆਰੀ ਨਾਲ ਵਰਕ ਹੋਇਆ ਹੈਗਾ ਸਾਰਾ ਆਪਣਾ। ਕੈਮਰਿਕ ਦੀ ਇਹਦੀ ਫੈਬਰਿਕ ਹੈਗੀ। ਦੇਖੋ ਇਹ ਵਾਲਾ ਤੇ ਕਲਰਫੁਲ ਦੇਖੋ ਆਰੀ ਦੇ ਨਾਲ ਦੇਖੋ ਵਰਕ ਹੋਇਆ ਹੈਗਾ। ਆਹ ਵਾਲਾ ਜਿਹੜਾ ਵਾਈਟ ਜਿਹਾ ਤੁਹਾਨੂੰ ਦਿਸ ਰਿਹਾ ਹੈਗਾ, ਇਹ ਆਰੀ ਦਾ ਵਰਕ ਆ। ਜਿਹੜਾ ਆਹ ਵਾਲਾ ਹੈਗਾ ਇਹ ਮਸ਼ੀਨ ਵਰਕ ਹੈਗਾ। ਦੇਖੋ ਜਿਹੜੇ ਫਲਾਰ ਬਣੇ ਹੋਏ ਨੇ ਵਿੱਚ ਬੂਟੀਆਂ ਜਿਹੀਆਂ ਬਣੀਆਂ ਹੋਈਆਂ ਨੇ, ਇਹਦੇ ਉੱਪਰ ਗਲੇ ਇੱਧਰ ਬਣਿਆ ਹੋਇਆ, ਕਿਉਂਕਿ ਇਹਦੇ ਉੱਪਰ ਗਲਾ ਆ ਜਾਊਗਾ ਇੱਦਾਂ। ਉੱਪਰ ਨੈਕ ਤੁਸੀਂ ਆਪਣਾ ਕਿਵੇਂ ਮਰਜ਼ੀ ਕੱਢ ਸਕਦੇ ਹੋ ਆਪਣੀ ਲੈਂਥ ਦੇ ਅਕੋਰਡਿੰਗ, ਆਪਾਂ ਉਸ ਹਿਸਾਬ ਨਾਲ ਵਰਕ ਕਰਵਾਇਆ ਹੈਗਾ। ਕੈਮਰਿਕ ਦੀ ਫੈਬਰਿਕ ਹੈਗੀ ਇਹਦੀ, ਬਲੈਕ ਕਲਰ ਹੈਗਾ ਤੇ ਆਰੀ ਮਸ਼ੀਨ ਦਾ ਇਹ ਵਰਕ ਹੋਇਆ ਹੋਇਆ ਹੈਗਾ। ਤੇ ਇਹਦੇ ਨਾਲ ਆਪਾਂ ਨੂੰ ਪਿਓਰ ਕੋਟਾ ਦਾ ਦੁਪੱਟਾ ਜਿਹੜਾ ਦੇਖੋ ਟਾਈ ਡਾਈ ਕੀਤਾ ਹੋਇਆ ਸਾਰਾ। ਦੇਖੋ ਜੈਪੁਰੀ ਚੱਕਰ ਨਾਲ ਇਦਾਂ ਆਪਾਂ ਸਾਰਾ ਦੁਪੱਟਾ ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਦੇਖੋ ਆਪਣਾ ਲੱਗ ਰਿਹਾ ਬਲੈਕ ਕਲਰ, ਦੇਖੋ ਕਿੰਨਾ ਖੂਬਸੂਰਤ ਲੱਗ ਰਿਹਾ ਹੈਗਾ ਸੂਟ। ਅਗਰ ਤੁਹਾਨੂੰ ਇਹ ਵਾਲਾ ਸੂਟ ਪਸੰਦ ਹੈਗਾ ਤਾਂ ਤੁਸੀਂ ਆਪਣਾ ਇਹ ਸੇਮ ਸੂਟ ਆ ਜਿਹੜਾ ਬਾਈ ਕਰ ਸਕਦੇ ਹੋਗੇ। ਕੈਮਰਿਕ ਦੀ ਫੈਬਰਿਕ ਹੈ ਇਹਦੀ, ਕੋਟਾ ਦਾ ਦੁਪੱਟਾ, ਪਿਓਰ ਕੋਟਾ ਦਾ ਦੁਪੱਟਾ ਹੈਗਾ ਆਪਣਾ ਡਾਈ ਹੋਇਆ ਹੈਗਾ। ਜਿਹੜਾ ਨੈਕਸਟ ਹੈਗਾ ਆਪਣਾ, ਇਹ ਵੀ ਕੈਮਰਿਕ ਦੀ ਫੈਬਰਿਕ ਹੈਗੀ ਤੇ ਕਾਫੀ ਸੋਹਣਾ ਇਹਦਾ ਕਲਰ ਹੈਗਾ, ਸਕਾਈ ਜਿਹਾ ਕਲਰ ਹੈਗਾ, ਸਕਾਈ ਜਿਹਾ ਕਲਰ ਹੈਗਾ। ਤੇ ਇਹ ਵੀ ਆਪਣਾ ਆਰੀ ਵਰਕ ਦਾ ਸੂਟ ਹੈਗਾ, ਇਹ ਵੀ ਆਪਣਾ ਆਰੀ ਵਰਕ ਦੇ ਨਾਲ ਹੀ ਤਿਆਰ ਹੋਇਆ ਹੈਗਾ। ਦੇਖੋ ਸੂਟ ਦੇਖੋ ਕਿੰਨਾ ਸੋਹਣਾ ਵਰਕ ਆ। ਸੈਂਟਰ ਪੈਨਲ ਆ ਗਏ, ਸੈਂਟਰ ਪੈਨਲਾਂ ਦੇ ਵਿਚਕਾਰ ਦੇਖੋ ਐਦਾਂ ਆਪਣਾ ਇਹ ਡਿਜ਼ਾਈਨ ਕੀਤਾ ਹੋਇਆ ਹੈਗਾ ਤੇ ਇੱਧਰ ਆਪਣੇ ਚਾਕਾਂ ਦੇ ਉੱਪਰ ਵਰਕ ਆ ਗਿਆ, ਇਹ ਵਾਲਾ ਚਾਕਾਂ ਦੇ ਉੱਪਰ ਆ ਗਿਆ। ਤੇ ਇੱਧਰ ਦੇਖੋ ਆਪਾਂ ਨੂੰ ਇਹਦੀ ਬਾਂਹ ਦਾ ਉੱਪਰ ਵਰਕ ਮਿਲੂਗਾ। ਆਹ ਵਾਲੇ ਫਲਾਰ ਨੇ ਜਿਹੜੇ ਦੇਖੋ ਇਹ ਬਾਂਹ ਦੇ ਉੱਪਰ ਬਣੇ ਹੋਏ ਨੇਗੇ। ਬਹੁਤ ਜ਼ਿਆਦਾ ਸੋਹਣਾ ਦੇਖੋ ਵਰਕ ਆਪਣਾ ਹੋਇਆ ਹੋਇਆ ਹੈਗਾ ਇੱਦਾਂ। ਸ਼ਰਟ ਦੇ ਜਿਹੜਾ ਫਰੰਟ ਦੇ ਉੱਪਰ ਹੈਗਾ, ਨਾਲ ਦੇਖੋ ਉਦਾਂ ਹੀ ਆਪਣਾ ਕੋਟਾ ਦਾ ਦੁਪੱਟਾ, ਪਿਓਰ ਕੋਟਾ ਦਾ ਦੁਪੱਟਾ ਦੇਖੋ ਆਪਣਾ ਡਾਈ ਹੋਇਆ ਹੈਗਾ। ਸਾਰੇ ਦੁਪੱਟੇ ਦੇ ਵਿੱਚ ਆਪਾਂ ਟਾਈ ਡਾਈ ਕੀਤੀ ਹੋਈ ਹੈ ਇੱਦਾਂ। ਕਿੰਨਾ ਸੋਹਣਾ ਦੇਖੋ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਅਗਰ ਤੁਹਾਨੂੰ ਇਹ ਵਾਲਾ ਸੂਟ ਪਸੰਦ ਹੈਗਾ ਤਾਂ ਤੁਸੀਂ ਸੇਮ ਟੂ ਸੇਮ ਆਪਣਾ ਇਹ ਵਾਲਾ ਸੂਟ ਲੈ ਸਕਦੇ ਹੋ। ਇਹ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ, ਨਾ ਹੀ ਇਹ ਲਾਈਟ ਦਾ ਲੱਗ ਰਿਹਾ, ਨਾ ਹੀ ਡਾਰਕ ਦਾ, ਮਤਲਬ ਮੀਡੀਅਮ ਜਿਹਾ ਸ਼ੇਡ ਹੈਗਾ ਇਹ ਆਪਣਾ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਵਰਕ ਵੀ ਦੇਖੋ ਕਾਫੀ ਹਨਾ ਭਾਰੀ ਵਰਕ ਹੋਇਆ ਹੈਗਾ। ਜਿਵੇਂ ਤੁਹਾਨੂੰ ਪਸੰਦ ਹੋਇਆ, ਤੁਸੀਂ ਉਦਾਂ ਹੀ ਆਪਣਾ ਇਹ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਹੀ ਆਪਣੀ ਕੈਮਰਿਕ ਦੀ ਫੈਬਰਿਕ ਹੈ ਤੇ ਮਸ਼ੀਨ ਵਰਕ ਦਾ ਆਪਣਾ ਸੂਟ ਹੈਗਾ। ਦੇਖੋ ਜੀ ਇੱਦਾਂ, ਤੇ ਇਹਦਾ ਲਵੈਂਡਰ ਕਲਰ ਹੈ ਇਹਦਾ, ਇੱਦਾਂ ਵਰਕ ਹੋਇਆ ਹੈਗਾ ਤੇ ਨੀਚੇ ਘੇਰੇ ਦੇ ਉੱਪਰ ਵੇਲ ਆ ਗਈ ਤੇ ਇੱਕ ਆਹ ਜਿਹੜੀ ਅੰਬੀ ਜੀ ਇਹ ਆਊ ਘੇਰੇ ਦੇ ਉੱਪਰ, ਇੱਕ ਸਾਈਡ ਤੇ ਖੂੰਜੇ ਦੇ ਉੱਪਰ ਤੇ ਇਧਰ ਇੱਕ ਆ ਜਾਊ ਆਪਣੀ ਹਿੱਪ ਦੇ ਉੱਪਰ। ਇੱਦਾਂ ਦੋ ਦੇਖੋ ਇਹਦੇ ਡਿਜ਼ਾਈਨ ਬਣੇ ਹੋਏ ਨੇਗੇ ਇੱਦਾਂ, ਤੇ ਇਹਦੀ ਬਾਜੂ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਤੇ ਆਹ ਵਾਲੇ ਦੇਖੋ ਵੇਲ ਇਹਦੀ ਬਾਂਹ ਦੇ ਉੱਪਰ ਆ ਗਈ, ਆਹ ਵਾਲੀ ਬਾਂਹ ਦੇ ਉੱਪਰ ਆਊਗੀ। ਨਾਲ ਦੇਖੋ ਪਿਓਰ ਦਾ ਦੁਪੱਟਾ ਆਪਾਂ ਇਹ ਟਾਈ ਡਾਈ ਕੀਤਾ ਹੋਇਆ ਸਾਰਾ। ਸਾਰੇ ਸੂਟਾਂ ਨਾਲ ਤੁਹਾਨੂੰ ਦੁਪੱਟੇ ਦਿਖਾਏ ਨੇਗੇ ਆਪਾਂ। ਦੇਖੋ ਪਿਓਰ ਦਾ ਦੁਪੱਟਾ ਡਾਈ ਹੋਇਆ ਹੈਗਾ। ਜਿਵੇਂ ਤੁਹਾਨੂੰ ਇਹ ਸੂਟ ਕੋਈ ਪਸੰਦ ਹੋਇਆ ਹਨਾ, ਤੁਸੀਂ ਉਦਾਂ ਹੀ ਆਪਣਾ ਜਿਹੜਾ ਸੂਟ ਆ ਤੁਸੀਂ ਬਾਏ ਕਰ ਸਕਦੇ ਹੋ। ਸਾਰਾ ਮਸ਼ੀਨ ਵਰਕ ਦਾ ਆਪਣਾ ਸੂਟ ਆ, ਕੈਮਰਿਕ ਦੀ ਫੈਬਰਿਕ ਆ, ਪਿਓਰ ਦਾ ਦੁਪੱਟਾ ਲੱਗਿਆ ਹੋਇਆ ਹੈਗਾ। ਜਿਵੇਂ ਤੁਹਾਨੂੰ ਪਸੰਦ ਹੋਇਆ, ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਸੂਟ ਆ ਇਹ ਲੈ ਸਕਦੇ ਹੋ। ਹਾਂਜੀ, ਇਹ ਸਾਰੇ ਸੂਟ ਆਪਾਂ ਤੁਹਾਨੂੰ ਵਰਕ ਵਾਲੇ ਦਿਖਾ ਚੁੱਕੇ ਆਂਗੇ ਹਨਾ। ਸਾਰਿਆਂ ਦੀ ਆਪਾਂ ਤੁਹਾਨੂੰ ਰੇਂਜ ਦੱਸ ਚੁੱਕੇ ਆਂਗੇ ਵੀ 2500 ਤੋਂ ਲੈ ਕੇ 3000 ਦੇ ਵਿੱਚ, ਤੇ ਕਈਆਂ ਦੀ ਤਾਂ ਘੱਟ ਵੀ, ਜਿਹੜੇ ਕੈਮਰਿਕ ਤੇ ਬਣੇ ਹੋਏ ਨੇ ਉਹਨਾਂ ਦੀ ਰੇਂਜ ਘੱਟ ਹੈਗੀ। ਆਪਾਂ ਉਹ ਤੁਹਾਨੂੰ ਨਾਲ ਨਾਲ ਦੇਖੋ ਮੈਂਸ਼ਨ ਕੀਤੀ ਹੋਈ ਹੈ ਸਕਰੀਨ ਦੇ ਉੱਪਰ ਵੀ ਇਹ ਇਹਨਾਂ ਦਾ ਸੂਟ ਹੈਗਾ। ਜਿਵੇਂ ਤੁਹਾਨੂੰ ਪਸੰਦ ਹੋਇਆ ਹਨਾ, ਉਸੇ ਅਕੋਰਡਿੰਗ ਤੁਸੀਂ ਆਪਣਾ ਹਨਾ ਇਹ ਸੂਟ ਲੈ ਸਕਦੇ ਹੋਗੇ ਤੇ ਆਪਣਾ ਜਿਹੜਾ ਆਰਡਰ ਆ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।